ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਲੋਹਾ ਖੇੜਾ, ਇੱਥੇ ਵੱਡਾ ਧਮਾਕਾ ਦਿਖਾਉਣਾ। ਮਿਕਸ ਗਾਵਾਂ ਅਤੇ ਪਲੱਸ ਮੱਝਾਂ ਇਹਨਾਂ ਵਿੱਚ ਐਡ ਆ। ਤੁਸੀਂ ਗਾਵਾਂ ਦੇਖ ਸਕਦੇ ਹੋ ਸਾਹਮਣੇ ਸਕਰੀਨ ਤੇ। ਕਾਫੀ ਨਾਗ ਵੀਰ ਕੋਲ ਖੁੱਲੇ ਮਾਤਰਾ ਵਿੱਚ ਫਿਰਦੇ ਪਏ ਆ। ਲਗਭਗ ਵੀਰ ਕਹਿੰਦਾ 42 ਨਾਗ ਅੱਜ ਹਾਜ਼ਰ ਆ, ਹਰ ਇੱਕ ਪ੍ਰਕਾਰ ਦੀ ਗਾਂ। ਇਹ ਨਹੀਂ ਗੱਲ ਮੰਨ ਕੇ ਚਲੋ ਵੀ ਇਕੱਲੀ HF, jersey, ਐਰ ਸੈਰ, ਹਰ ਇੱਕ ਪ੍ਰਕਾਰ ਦੀ। ਸੋ ਦੇਖੋ ਇੱਕ ਨਿਕਲੀ ਤੇ ਇੱਕ ਹੋਰ ਹੈਗੀ। ਇਨਫੋਰਮੇਸ਼ਨ ਵੀਰ ਤੋਂ ਲੈਣੇ ਆਪਾਂ। ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ?
ਮੋਬਾਈਲ ਬਾਈ 9530801956।
9530801956।
ਹਾਂ
ਪ੍ਰਦੀਪ, 23 ਤਰੀਕ ਆ, ਪੰਜਵਾਂ ਮਹੀਨਾ, ਅੱਜ ਮੇਲਾ ਲੱਗਿਆ ਪਿਆ ਜਮਾ।
ਹਾਂ ਬਾਈ, ਤਰੀਕ ਅੱਜ 23 ਆ, ਪੰਜਵਾਂ ਮਹੀਨਾ ਤੇ 2025।
ਠੀਕ ਹੈ, ਠੀਕ ਹੈ
ਤੇ ਬਾਈ ਆਪਣੇ ਕੋਲੇ 42 43 ਕੁ ਗਊਆਂ ਨੇ ਤੇ 21 ਤੋਂ 22 ਝੋਟੀਆਂ ਨੇ ਬਾਈ।
ਜੀ। ਠੀਕ ਆ, 21 22 ਚੋਂ ਅੰਦਰ।
ਵੱਡੀ ਗੱਲ ਇਹ ਆ ਬਾਈ, ਦੇਖ ਆਪਣੇ ਕੋਲੇ ਸਿਸਟਮ ਢਿੱਲੋਂ ਇੰਨੇ ਸਾਲ ਤੈਨੂੰ ਹੋ ਗਿਆ ਆਉਂਦੇ ਨੂੰ, ਆਪਣੇ ਕੋਲੇ ਗੁੰਮਰਾਹ ਜੇ ਕਰਨ ਵਾਲਾ ਸਿਸਟਮ ਹੈ ਨਹੀਂਗਾ ਵੀ ਦੱਸੀਏ ਕੁਛ ਨਿਕਲੇ ਕੁਛ।
ਠੀਕ ਹੈ, ਠੀਕ ਹੈ,
ਜਿੰਨੇ ਭਰਾ ਆਪਣੇ ਨਾਲ ਵਰਤਦੇ ਨੇ, ਦੇਖ ਉਹਨਾਂ ਨੂੰ ਇਹ ਚੀਜ਼ ਬਾਰੇ ਬਿਲਕੁਲ ਪਤਾ, ਕਹਿਣ ਦੀ ਜ਼ਰੂਰਤ ਨਹੀਂ। ਜਿਹੜਾ ਨਵਾਂ ਬੰਦਾ ਹੁੰਦਾ ਚਲੋ 100 ਜਵਾਲ ਸਵਾਬ ਕਰਦਾ।
ਠੀਕ ਹੈ,
ਵੈਸੇ ਆਪਣੇ ਕੋਲ ਜਿੰਨੇ ਭਰਾ ਆਉਂਦੇ ਨੇ ਆ ਕੇ ਇੱਕੋ ਹੀ ਗੱਲ ਕਹਿੰਦੇ ਨੇ, ਬਾਈ ਤੁਹਾਡੀ ਪਸੰਦ ਦੀ ਵਹਿੜ ਦੇ ਦਿਓ, ਤੁਹਾਡੀ ਪਸੰਦ ਦੀ ਮੱਝ ਦੇ ਦਿਓ। ਤੇ ਆਪਣੇ ਕੋਲ ਜਿਹੜੀਆਂ ਅੱਜ ਵਹਿੜਾਂ ਨੇ ਬਾਈ ਜੀ, ਪਹਿਲਾ ਤੇ ਦੂਜਾ ਸੂਆ ਗਾ, ਇੱਕ ਵਹਿੜ ਤੀਸਰਾ ਸੂਆ।
ਠੀਕ ਹੈ,
ਵਿੱਚ ਵੀਰ ਕਹਿੰਦੇ ਨੇ ਬਾਈ ਤੀਜਾ ਸੂਆ ਗਾਈਆਂ ਕਿੱਥੇ ਚੱਲ ਗਈਆਂ? ਦੇਖੇ ਵੀਰੇ, ਹੁੰਦੀ ਆ ਚੁਆਇਸ ਹਰੇਕ ਭਰਾ ਦੀ, ਆਪਣੀ ਚੁਆਇਸ ਪਹਿਲਾ ਤੇ ਦੂਜਾ ਸੂਏ ਦੀ ਆ।
ਠੀਕ ਹੈ,
ਪਹਿਲਣਾ ਬੱਚੀਆਂ ਟੌਪ ਲੈਵਲ ਦੀਆਂ ਆਪਣੇ ਕੋਲ ਖੜੇ ਨੇ। ਜਿਹੜੀ ਦੁੱਧ ਦੀ ਗੱਲ ਕਰੀਏ ਤਾਂ 25 ਕਿਲੋ ਤੋਂ ਲੈ ਕੇ 35 36 ਕਿਲੋ ਤੱਕ ਗਰਮੀਆਂ ਦੇ ਵਿੱਚ ਦੁੱਧ ਦੇਣ ਵਾਲੀਆਂ ਖੜੀਆਂ ਨੇ।
ਠੀਕ ਹੈ,
ਆਪਣੇ ਕੋਲ ਤਿੰਨ ਜਰਸੀਆਂ ਨੇ ਢਿੱਲੋਂ, ਇੱਕ HF red and white ਚ ਆ ਗਈ ਬੜੀ ਟੌਪ ਦੀ, ਤੇ ਵਹਿੜਾ ਆਪਣੇ ਕੋਲੇ ਆ ਗਿਆ ਫਸਟ ਕਲਾਸ।
ਠੀਕ ਹੈ, ਠੀਕ ਹੈ।
ਇਹਨਾਂ ਦੇ ਵਿੱਚ 13 ਗਊਆਂ ਸੂਈਆਂ ਹੋਈਆਂ ਟੋਟਲ, ਬਾਕੀ ਗਵਣ ਹੁਣ ਪਹਿਲਣਾ ਵੱਛੀਆਂ ਗਈਆਂ।
ਜਿਵੇਂ ਪ੍ਰਦੀਪ, ਠੀਕ ਹੈ,
ਦੇਖ ਕਿੱਦਾਂ ਦੇ ਨਗੀਨੇ ਖੜਿਆ, ਠੀਕ ਆ।
ਤੇ ਯਾਰ ਕਿਆ ਬਾਤ ਆ ਜਮਾ ਹਨਾ।
ਦੇਖ ਕਹਿਣ ਦੀ ਗੱਲ ਨਹੀਂ ਹੁੰਦੀ ਢਿੱਲੋਂ, ਕੋਈ ਵੀਰ ਚੱਲ ਕੇ ਆਊ। ਇਹਦੇ ਹਲੇ 10 ਦਿਨ ਪਿਆ ਢਿੱਲੋਂ, ਚਾਰ ਦੰਦ ਵੀਰ, ਚਾਰ ਦੰਦ ਇਹ ਦੇਖ,
10 ਦਿਨ ਪਹਿਲਾਂ ਸੂਆ। ਠੀਕ ਹੈ, ਠੀਕ ਹੈ, ਪੂਰੀ ਪੂਰੀ।
ਚਾਰ ਚਾਰ ਦੰਦ ਨੇ ਇਹ। ਨਗੀਨੇ ਦੇਖ ਲੈ ਕਿੱਦਾਂ ਦੇ, 10-10 ਦਿਨ ਵੱਛੀਆਂ ਦੇ ਹਲੇ ਪਏ ਨੇ। ਤੇ ਰੇਟ ਦੀ ਗੱਲ ਕਰੀਏ, ਜਿਹੜਾ ਅੱਜ ਵਾਲੇ ਰੇਟ ਨੇ ਬਾਈ ਜੀ ਆਪਣੇ 85,000 ਤੋਂ ਸਟਾਰਟ ਨੇ।
ਜਿਵੇਂ ਉਹ ਬੈੱਡ ਦੇ ਸਾਹਮਣੇ ਮੇਰਾ ਕੈਮਰਾ ਰੋਕਿਆ ਵਾ,
ਜਿਹੜੀ ਬਾਈ ਜੀ ਉਹ ਵੱਛੀ ਆ, ਉਹ ਆਪਣੇ ਅੱਜ ਦੇ ਮਾਲ ਦੇ ਵਿੱਚ ਸਭ ਤੋਂ ਹਾਈਐਸਟ ਰੇਟ ਦੀ ਵੱਛੀ ਆ।
ਉਹ ਖੜੀ ਆ।
ਹਾਂਜੀ ਬਾਈ ਜੀ।
ਠੀਕ ਹੈ
ਤੇ ਇਹਦੇ ਜੇ ਮੁੱਲ ਦੀ ਗੱਲ ਕਰੀਏ ਬਾਈ ਜੀ, ਇਹ ਵੱਛੀ ਆਪਾਂ 1,85,000 ਦੀ ਦੇਵਾਂਗੇ। ਬਾਕੀ ਜਿਹੜੇ ਜ਼ਿਆਦੇ ਰੇਟ ਨੇ ਬਾਈ, ਕੋਈ ਵੀ ਵੀਰ ਕਦੋਂ ਚੱਲ ਕੇ ਆਊਗਾ ਤਾਂ 85,000 ਤੋਂ ਲੈ ਕੇ 90, 95, 1 5 10 15, ਬਾਕੀ ਉਦੋਂ ਉੱਪਰ ਵਿੱਚ ਵੱਛੀਆਂ ਬਾਈ ਇੱਕ 35 40 ਦਾ ਭਾਅ ਵੀ ਹੈਗੀਆਂ ਨੇ।
ਜੀ, ਠੀਕ ਹੈ, ਠੀਕ ਹੈ,
ਕਹਿਣ ਦਾ ਮਤਲਬ ਜ਼ਿਆਦੇ ਰੇਟ ਨੇ ਜਿਹੜੇ ਉਹ 90 ਤੋਂ 95 ਤੇ 1.10 ਦੇ ਵਿੱਚ ਨੇ।
ਮੇਰਾ ਜਰਾ ਤੋਂ ਕੈਮਰਾ ਹਟਾਉਣ ਨੂੰ ਜੀ ਨਹੀਂ ਕਰਦਾ।
ਹਾਂ ਬਾਈ, ਉਹ ਆ ਗਿਆ ਤੇ ਅੱਗੇ ਵੀ ਦਿਖਾਉਣੇ ਆ, ਇੱਕ ਤੋਂ ਇੱਕ ਹੀ ਆ। ਦੇਖ ਜਰਸੀ, ਜਰਸੀ ਬੱਚੀ ਦੂਜਾ ਸੂਆ ਸੂਣੀ ਆ, 15 ਦਿਨਾਂ ਦੀ ਕੱਚੀ ਆ, ਦੁੱਧ 25 ਕਿਲੋ ਪਾ ਦੇਣਾ ਤੇ ਰੇਟ ਜਮਾ ਵਾਜਬ ਰੱਖਿਆ 1,15,000 ਰੁਪਈਆ।
ਆਹ ਜਰਸੀ ਬਾਰੇ ਦੱਸ। ਠੀਕ ਹੈ। 1,15,000 ਰੁਪਏ।
ਜਿੱਦਣ ਤਿਆਰ ਹੋ ਗਈ ਢਿੱਲੋਂ ਵੈੜ, ਇਹ ਵਿਕਣੀ ਆ 1.25 ਲੱਖ ਤੋਂ ਬਾਹਰ।
ਠੀਕ ਹੈ।
ਤੇ ਅੱਗੇ ਜੇ ਗੱਲ ਕਰੀ, ਦੇਖ ਆਹ ਬੱਚੀ ਹੈਗੀ, ਇਦਾਂ ਦੀ ਬੱਚੀਆਂ ਬਾਈ ਜੀ ਆਪਾਂ ਦੇ ਦਾਂਗੇ ਆਪਾਂ 1.10 ਦੇ ਭਾਅ ਦੇ ਵਿੱਚ।
ਠੀਕ ਹੈ। ਇੱਕ ਆਪਾਂ ਹਿੰਟ ਦੱਸ ਦਈਏ, ਇੱਕ ਆਪਾਂ ਹਿੰਟ ਹੀ ਦੱਸ ਦੇ ਪਏ, ਇਕੱਲੇ ਇਕੱਲੇ ਬਾਰੇ ਨਾਗ ਨਹੀਂ ਦੱਸਿਆ ਜਾਂਦਾ ਜੀ।
ਤੇ ਹਾਂਜੀ, ਦੇਖੋ ਅੱਗੇ ਇਹ ਬੱਚੀ ਆ ਗਈ ਜਾਂ ਤਾਜੀ ਸੂਈ ਆ, ਇਹ ਗਊ ਆਪਾਂ ਦੇ ਦਾਂਗੇ 87,000 ਰੁਪਏ ਦੀ, 23 ਕਿਲੋ ਦੁੱਧ ਪਲੂਨ ਦਾ ਦਿੱਤਾ ਹੋਇਆ ਹਨਾ।
87,000। ਠੀਕ ਹੈ।
ਤੇ ਅੱਗੇ ਦੇਖ ਵਾਈਟ ਨਗੀਨਾ ਆ ਗਿਆ। ਚਲੋ ਆਪਾਂ ਮੋਟੀ ਮੋਟੀ ਇਨਫੋਰਮੇਸ਼ਨ ਦੇ ਦਿੰਨੇ ਆ।
ਠੀਕ ਹੈ।
ਅੱਗੇ ਵਾਈਟ ਨਗੀਨਾ ਆ ਗਿਆ ਬਾਈ ਜੀ, ਦੋ ਦੰਦ, ਦੁੱਧ 25 ਤੋਂ ਬਾਹਰ ਪਾ ਦੇਣਾ ਤੇ ਰੇਟ ਰਹਿਣਾ ਇਹਦਾ ਵਾਜਬ ਰੇਟ 1.25 ਲੱਖ ਰੁਪਈਆ।
ਠੀਕ ਹੈ। ਠੀਕ ਹੈ।
ਅੱਗੇ ਆ ਦੇਖੋ ਤਾਜੀ ਸੂਈ, ਦੋ ਦੰਦ ਬੱਚੀ ਆ ਤੇ ਰੇਟ ਬਾਈ ਜੀ ਕੀਮਤ ਦੀ ਗੱਲ ਕਰੀਏ ਤਾਂ 1,05,000 ਰੁਪਈਆ ਸਿਰਫ ਸੂਈ ਸਵਾਈ।
ਠੀਕ ਹੈ। 1,05,000। ਸੂਈ ਸਵਾਈ।
ਅੱਗੇ ਆ ਦੇਖ ਪਹਿਲਣ ਬੱਚੀ, ਨਗੀਨੀ ਖੜੇ ਨੇ ਢਿੱਲੋਂ। ਦੇਖ ਪਹਿਲਣ ਬੱਚੀ, ਕਰਮ ਵਾਲੀ, ਪ੍ਰਮਾਤਮਾ ਉਮਰ ਲੰਬੀ ਰੱਖੇ, 30 ਤੋਂ 30 ਕਿਲੋ ਦੁੱਧ ਪਲੂਣ ਪਾ ਦੂਗੀ ਤੇ ਰੇਟ ਰਹਿਣਾ ਬਾਈ ਜੀ 1.45 ਇਹਦਾ।
ਠੀਕ ਹੈ। ਠੀਕ ਹੈ। ਠੀਕ ਹੈ। 1,45,000 ਰੁਪਏ।
ਹਾਂਜੀ, ਅੱਗੇ ਦੇਖੋ ਆ ਬੱਚੀ ਵਾਲੇ ਕੱਚੀ ਆ, ਬਹੁਤ ਟੌਪ ਲੈਵਲ ਦੇ ਫਾਰਮ ਚੋਂ ਆਈ ਆ, ਦੁੱਧ ਪਹਿਲਣ ਦਾ 35 ਕਿਲੋ ਦਿੱਤਾ ਹੋਇਆਗਾ।
ਠੀਕ ਹੈ। ਠੀਕ ਹੈ।
ਇਹਦੀ ਕੀਮਤ ਰਹਿਣੀ 1,30,000 ਰੁਪਏ ਜੀ।
ਠੀਕ ਹੈ।
ਅੱਗੇ ਆ ਦੇਖ ਭਾਰਤ ਦਾ ਜਿਵੇਂ ਤੂੰ ਕਹਿੰਦਾ ਨਕਸ਼ਾ ਹੀ ਪਿਆ ਫਿਰਦਾ ਥੱਲੇ ਦੇਖ।
ਠੀਕ ਹੈ।
ਇਹ ਬੱਚੀ ਦੇਣੀ ਆ ਬਾਈ ਜੀ 1,27,000 ਰੁਪਏ ਦੀ।
ਨਾੜਾ ਨਾਲ ਗੁੰਦੀ ਪਈ ਆ।
ਹਾਂਜੀ, ਅੱਗੇ ਦੇਖੋ ਰੈਡ ਐਂਡ ਵਾਈਟ ਕੋ ਆ ਗਈ।
ਠੀਕ ਹੈ
ਇਹ ਤਾਂ ਢਿੱਲੋਂ ਇੱਕ ਇਨਫੋਰਮੇਸ਼ਨ ਦੇਣਾ ਵੀ ਜਿਹਨੇ ਗਾਂ ਖਰੀਦਣੀ ਆ, ਹਾਂ ਵੀ ਇੰਨਾ ਮਾਲ ਆਪਣੇ ਕੋਲ ਖੜਾਗਾ, ਕਿਉਂਕਿ ਦੇਖੋ ਹੁਣ ਕੱਲੀ ਕੱਲੀ ਗਾਂ ਦੀ ਜੇ ਡਿਟੇਲ ਦੇਣ ਲੱਗੇ ਤਾਂ ਸ਼ਾਮ ਹੋ ਜੂਗੀ।
ਜੀ। ਵੀ ਆ ਆਪਣਾ ਐਡਰੈਸ ਆ, ਆ ਭਾਈ ਮੈਂ ਬੰਦਾ ਹੈਗਾ। ਠੀਕ ਹੈ। ਹੋ ਜੂ ਬਈ, ਹੋ ਜੂ ਜਮਾ।
ਆਹ ਦੇਖ ਅੱਗੇ ਜਰਸੀ ਫੇਰ ਆ ਗਈ ਦੇ,
ਆ ਯਾਰ ਬੇਲ ਬੂਲ ਬੜੀ ਤਗੜੀ ਹੈ ਹਨਾ।
ਇਹਦਾ 30 ਕਿਲੋ ਦੁੱਧ ਦਿੱਤਾ ਹੋਇਆ ਢਿੱਲੋਂ, ਨਾੜਾ ਨੂੜਾ ਦੇਖ ਥੱਲੇ ਕਿੱਦਾਂ ਦੀਆਂ।
ਠੀਕ ਹੈ।
ਤੇ ਜਿਹੜੀ ਇਹ ਵੈੜ ਆ ਢਿੱਲੋਂ, ਇਹ ਦੇਵਾਂਗੇ ਬਾਈ ਜੀ ਆਪਾਂ 1.5 ਲੱਖ ਰੁਪਏ ਦੀ।
1.5 ਲੱਖ ਰੁਪਏ ਦੀ ਵਹਿੜ ਆਪਾਂ ਇਹ ਦੇਵਾਂਗੇ।
ਹਾਂਜੀ, ਅੱਗੇ ਦੇਖੋ ਆ ਗਈ ਰੈਡ ਐਂਡ ਵਾਈਟ, ਪਹਿਲੇ ਸੂਏ ਬੱਚੀ ਦੁੱਧ ਪਾਊਗੀ ਢਿੱਲੋਂ 30 ਕਿਲੋ।
ਠੀਕ ਹੈ।
ਦੇਖ ਕਿੱਦਾਂ ਦਾ ਢਾਂਚਾ, ਕਿੱਦਾਂ ਦੀ ਥੱਲੋਂ ਅੱਡਰ ਦੀ ਸ਼ੇਪ ਆ।
ਠੀਕ ਹੈ। ਇਹਦਾ ਰੇਟ ਕਿੱਥੇ ਆ ਜਾਊਗਾ?
ਰੇਟ ਵਾਜਬ ਜਾਂ ਰੇਟ ਢਿੱਲੋਂ ਚੱਲ 1.35 ਦੀ ਦੇ ਦਾਂਗੇ।
ਠੀਕ ਹੈ। ਨਾਲ ਜਰਸੀ ਖੜੀ ਹੈ ਹਨਾ
ਹੁਣ ਅੱਗੇ ਆ ਦੇਖ, ਦੇਖ ਵੀਰ ਜੀ, ਇਹ ਸੂਆ ਸੂਗੀ ਵੈੜ ਤੀਜਾ, ਪਰ ਨਗੀਨਾ ਇਦਾਂ ਦਾ ਦੇਖੋ, ਦੰਦਾਂ ਦੇ ਇੱਕ ਵਿੱਚ ਵੀਰ ਕਹਿ ਦਿੰਦੇ ਨੇ ਵੀ ਦੰਦਾਂ ਦੇ ਆਈਡੀਏ ਲਾ ਲੈਂਦੇ ਨੇ, 6 ਦੰਦ ਆ, ਪਰ ਸੂਆ ਤੀਜਾ।
ਜੀ। ਅੱਛਾ।
ਤੇ ਦੁੱਧ ਦੀ ਜਿਹੜੀ ਰਿਪੋਰਟ ਬਾਈਆਂ ਨੇ ਦੱਸੀ ਆਪਾਂ ਨੂੰ 30 ਤੋਂ 32 ਕਿਲੋ ਦੁੱਧ ਦੱਸਿਆ ਇਹਦਾ, ਦੇਊਗੀ ਵੀ।
ਠੀਕ ਹੈ।
ਦੇਖ ਹੱਥੀ ਚਵਾਈ ਵਾਲਾ ਥਣ ਵੀ ਆ, ਬਰੀਡ ਨਸਲ ਤੇ ਰੇਟ ਇਹਦਾ ਜਮਾ ਵਾਜਬ ਰੱਖਿਆ ਢਿੱਲੋਂ। ਰੇਟ ਇਹਦਾ ਆਪਾਂ ਨੇ ਰੱਖਿਆ ਬਾਈ ਜੀ 1,25,000 ਰੁਪਏ।
1,25,000। ਅੱਗੇ ਜਿਹੜੀ ਜਰਸੀ ਖੜੀ ਹੈ ਕੋਨੇ 'ਚ।
ਅੱਗੇ ਜਿਹੜੀ ਜਰਸੀ ਆ, ਇਹ ਆਪਾਂ ਪਹਿਲਾਂ ਡਿਟੇਲ ਦੱਸਤੀ, ਦੁਬਾਰੇ ਆ ਗਈ ਉਰੇ।
ਅੱਛਾ, ਮੁੜ ਕੇ ਦੁਬਾਰੇ ਆ ਗਈ ਹੈ।
ਹਾਂਜੀ, ਤੇ ਅੱਗੇ ਆਪਾਂ ਉੱਥੇ ਦਿਖਾਉਣੇ, ਉਹਦੇ ਪੱਠੇ ਖਾਈ ਜਾਂਦੀਆਂ ਨੇ।
ਠੀਕ ਆ। ਤੇ ਆਹ ਦੇਖ ਯਾਰ, ਕਿਆ ਬਾਤ ਆ, ਜੱਜ ਦੀਆਂ ਖੜੀਆਂ ਜਾਵਾਂ ਹਨਾ।
ਹਾਂ ਬਾਈ ਹਾਂ, ਤੇ ਆਹ ਦੇਖ ਬਾਈ ਢਿੱਲੋਂ, ਫੇਰ ਪਹਿਲਾਂ ਬੱਚੀ ਆ ਗਈ।
ਠੀਕ ਹੈ।
ਆਹ ਤਾਂ ਗਈ ਜਰਸੀ ਢਿੱਲੋਂ, ਇਹ ਜਰਸੀ ਦੇਵਾਂਗੇ ਢਿੱਲੋਂ ਵੀਰ ਆਪਾਂ 87,000 ਦੀ।
87,000 ਦੀ।
ਹਾਂਜੀ, ਲੋਕਲ ਵੀਰ ਤੋਂ ਆਪਾਂ ਪਰਚੇਜ ਕੀਤੀ ਆ ਤੇ ਦੁੱਧ ਦੀ ਰਿਪੋਰਟ ਬਾਈ ਜੀ 24-25 ਕਿਲੋ ਦੀ ਆ, ਤੇ ਜਿਹੜਾ ਮਰਜ਼ੀ ਭਰਾ ਲੈ ਜੇ।
ਠੀਕ ਹੈ। ਠੀਕ ਹੈ।
ਅੱਗੇ ਦੇਖੋ ਸਾਹਮਣੇ ਪਹਿਲਣ ਬੱਚੀ, ਦੇਖ ਦੋ ਦੰਦ,
ਜਿਵੇਂ ਪ੍ਰਦੀਪ ਖੁੱਲੇ ਫਿਰਦੇ ਆ, ਕੋਈ ਡਰ ਵਾਲੀ ਗੱਲ ਤਾਂ ਹੈ ਨਹੀਂ
ਨਾ ਨਾ ਬਾਈ ਨਾ। ਆ ਦੇਖ, ਹੁਣੇ ਪਹਿਲਣ ਆ ਗਈ ਢਿੱਲੋਂ।
ਜੀ।
ਆ ਬੈੜ ਦੇਖ ਢਿੱਲੋਂ, ਸੂਈ ਹੋਈ ਆ, ਦੂਜਾ ਸੂਆ, ਦੁੱਧ 30 ਕਿਲੋ ਦਿੱਤਾ ਹੋਇਆ, ਤਾਜੀ ਸੂਈ ਆ।
ਠੀਕ ਹੈ,
ਇਹ ਬੈੜ ਬਾਈ ਜੀ ਆਪਾਂ ਦੇ ਦਾਂਗੇ 85,000 ਦੀ।
ਠੀਕ ਹੈ।
ਕਹਿਣ ਦਾ ਮਕਸਦ ਹਰੇਕ ਭਰਾ ਦੇ ਬਜਟ ਦੇ ਰੇਟ ਦੇ ਬੈੜਾਂ ਨੇ ਆਪਣੇ ਕੋਲੇ।
ਵੀ 90 95 ਦਾ ਕੰਮ ਸ਼ੁਰੂ ਹੋ ਜਾਂਦਾ।
ਹਾਂਜੀ ਵੀਰੇ, ਆਹ ਦੇਖੋ ਅੱਗੇ ਇੱਧਰ ਸੂਈ ਹੋਈ ਬੱਚੀ ਤਾਜੀ।
ਠੀਕ ਹੈ,
ਆਹ ਬੈੜ ਆ ਜਿਹੜੀ ਬਾਈ, ਇਹ ਤਾਜੀ ਸੂਈ ਆ ਢਿੱਲੋਂ।
ਠੀਕ ਹੈ।
ਐ ਮੰਨ ਕੇ ਚੱਲ ਪਾ ਦੁੱਧ ਇਹ ਗਰਮੀਆਂ ਕਰਕੇ 30 ਕਿਲੋ ਦੂਧ, ਨਹੀਂ ਤਾਂ 35 36 ਕਿਲੋ ਦੁੱਧ ਦੇ ਦਿੰਦੀ। ਬਹੁਤ ਸੋਹਣੀ ਵੱਡੀ ਹਾਈਟ ਦੀ ਆ ਤੇ ਢਾਂਚਾ ਬੜਾ ਸੋਹਣਾਗਾ। ਇੱਧਰ ਹੱਕ ਦੇ ਨਾਲ ਖੜ ਜਾ ਆਪਾਂ, ਪਹਿਲਾਂ ਇਹਦੀ ਡਿਟੇਲ ਦੇ ਦੇ।
ਵੀ ਕਹਿੰਦਾ ਵਾ ਵੈਰਾਈਟੀ ਹਰ ਇੱਕ ਪ੍ਰਕਾਰ ਦੀ ਹੈ।
ਇਹ ਦੇ ਦਾਂਗੇ ਢਿੱਲੋਂ ਵੀਰੇ 1.5 ਦੀ, ਦੁੱਧ 25 ਕਿਲੋ ਪਲੂਣ ਦਾ ਦਿੱਤਾ ਹੋਇਆ।
ਗੱਬਣ
ਹਾਂਜੀ ਹਾਂਜੀ। ਆਹ ਦੇਖੋ ਜਿਹੜੀ ਸੂਈ ਦੀ ਗੱਲ ਕਰਦੇ ਸੀ ਆਪਾਂ, ਇਹ ਚੱਕ ਦਿੰਦੇ ਆ।
ਪੱਠੇ ਚੱਕਦੇ ਫਾੜੀ ਵਾਲਾ ਲੇਵਾ ਹਨਾ,
ਤੇ ਫਾੜੀ ਵਾਲਾ ਲੇਵਾ, ਐ ਮੰਨ ਲਾ ਢਿੱਲੋਂ 2 ਕਿਲੋ ਦੀ ਗੋਲੀ ਛੱਡੀ ਆ ਤੜਕੇ।
ਸਾਫ ਵਾਂਗੂ ਹੀ ਆ,
ਹਾਂ, ਹੁਣ ਮੰਨ ਲਾ 11 12 ਦਾ ਟਾਈਮ ਤਾਂ ਹੋ ਹੀ ਗਿਆ, 11 ਦਾ ਟਾਈਮ ਹੋ ਗਿਆ।
ਜਮਾ ਹੋ ਗਿਆ ਨਾ 11 ਦਾ ਟਾਈਮ।
ਦਿਖਾ ਵੀ ਦਿੰਨੇ ਆਪਾਂ, ਇਹ ਨਹੀਂ ਆ ਦੇਖ 10:53।
ਜਾਇਜ਼ ਗੱਲ ਆ। ਤੇ
ਜਿਹੜੀ ਇਹ ਬੈੜ ਆ ਵੀਰੇ ਢਿੱਲੋਂ 1.15 ਦੀ ਦੇ ਦਾਂਗੇ, ਜਿਹੜਾ ਮਰਜ਼ੀ ਭਰਾ ਕੋਈ ਫਾਰਮ ਵਾਲਾ ਲੈ ਜੇ ਤੇ ਉਹਦੇ ਅੱਗੇ ਮੁੱਲ ਪਾਓ। ਅੱਗੇ ਦੇਖੋ ਕਾਲੀ ਵੱਛੀ ਆ ਗਈ, ਇਹ ਵੀ ਬੜੇ ਸੋਹਣੇ ਫਾਰਮ ਚੋਂ ਲਈ ਆ ਬਾਈ ਢਿੱਲੋਂ।
ਨਜ਼ਾਰੇਦਾਰ ਹਨਾ। ਠੀਕ ਹੈ,
ਦੁੱਧ ਦੀ ਜੇ ਗੱਲ ਕਰੀਏ, ਗਰਮੀਆਂ ਕਰਕੇ ਕਹਿੰਦੇ ਆਪਾਂ ਵੀ 26 27 ਕਿਲੋ ਦੇ ਦੂਗੀ।
ਠੀਕ ਹੈ।
ਨਾਰਮਲ ਦੁੱਧ ਢਿੱਲੋਂ ਵੀਰੇ 25 ਤੋਂ ਪਲੱਸ ਵਾਲੇ ਜਾਨਵਰ ਆਪਣੇ ਕੋਲੇ ਖੜੇ ਆ।
ਕਹਿੰਦਾ ਵੈਰਾਈਟੀ ਹਰ ਇੱਕ ਪ੍ਰਕਾਰ ਦੀ ਹੈਗੀ ਹੈ।
ਹਾਂਜੀ ਹਾਂਜੀ। ਤੇ ਅੱਗੇ ਦੇਖੋ ਵੀਰੇ ਫੇਰ ਪਹਿਲਣ ਵੱਛੀ ਆ ਗਈ।
ਠੀਕ ਹੈ।
ਪ੍ਰਮਾਤਮਾ ਇਹਦੀ ਉਮਰ ਲੰਬੀ ਰੱਖੇ, ਨਗੀਨੇ ਹੀ ਆ ਢਿੱਲੋਂ। ਦੇਖ ਜੇਰ ਵਗੈਰਾ ਡਾਨਾ, ਹੱਥੀ ਚਵਾਈ ਵਾਲਾ ਥਾਣਾ। ਇਹ ਢਿੱਲੋਂ ਦੇ ਦਾਂਗੇ ਵੀਰੇ 1.30 ਦੀ ਵੱਛੀ ਆਪਾਂ।
ਹਰ ਇੱਕ ਪ੍ਰਕਾਰ ਦੀ ਹੈ ਕਿ ਬੰਦਾ ਕੋਲੇ ਆ ਜੇ।
ਅੱਗੇ ਦੇਖ ਢਿੱਲੋਂ ਆਹ ਸਾਹਮਣੇ ਖੜੀ ਆ, ਇਹ ਬੈਠ ਦੇ ਦਾਂਗੇ ਵੀਰ 90 ਦੀ।
ਠੀਕ ਹੈ,
ਦੇਖਾ ਕਿ ਚਿੱਟੀਆਂ ਵੱਛੀਆਂ ਦਾ ਕੋਈ ਸ਼ੌਕੀਨ ਹੁੰਦਾ ਆਪਣੇ ਕੋਲੇ। ਉਹਦੇ ਇੱਕ ਤਾਂ ਪਹਿਲਾਂ ਉਹ ਇੱਕ ਢਿੱਲੋਂ ਆ ਗਈ ਦੇਖ ਵੀਰੇ, ਤਾਜੀ ਸੂਈ ਸਵਾਈ ਆ ਬਾਈ ਢਿੱਲੋਂ।
ਠੀਕ ਹੈ, ਠੀਕ ਹੈ,
ਆਪਣੇ ਕੋਲੇ ਅੱਜ ਇਹ ਦੁੱਧ ਵੱਛੀ ਗਰਮੀਆਂ ਕਰਕੇ ਆ, ਦੁੱਧ 30 ਕਿਲੋ ਵੱਛੀ ਪਾਈ ਜੋ, 25 ਵਾਲਾ ਤਾਂ ਕੋਈ ਰੌਲਾ ਨਹੀਂ।
ਠੀਕ ਹੈ,
ਤੇ ਦੇਖ ਪਹਿਲਾਂ ਵੱਛੀਆਂ ਕਿੰਨੀਆਂ ਫਿਰਦੇ, ਮੋਟਾ ਜਿਹਾ ਕੈਮਰਾ ਕਿਰਾ ਆਈਡੀਆ ਜਾਂ ਘੁਮਾ ਦੇ।
ਠੀਕ ਹੈ। ਮਨ ਖੁਸ਼ ਹੁੰਦਾ ਯਾਰ ਦੇਖ ਕੇ ਨਾ, ਰੂਹ ਖੁਸ਼।
ਹਾਂ ਬਾਈ, ਇੱਕ ਤੋਂ ਇੱਕ ਜਾਨਵਰ ਆ ਵੀ, ਇਹ ਨਹੀਂ ਹੈਗਾ ਇੱਥੇ ਲਿਆ ਕੇ ਬੁੱਢੇ ਖੋਲੇ ਇਕੱਠੇ ਕਰਤੇ ਵੀ ਜਿੰਨੇ ਵੀ ਅਸੀਂ ਚੱਲਦੇ ਹੀ ਲਿਆ ਕੈਮਰਾ ਤੇ ਵੀ ਜਿੰਨੇ ਵੀ ਜਾਨਵਰ ਸਾਰੇ ਨਵੇਂ ਹਾਣ ਦੇ ਨੇ।
ਠੀਕ ਹੈ, ਠੀਕ ਹੈ।
ਹੁਣ ਆਹ ਦੇਖ ਸਾਹਮਣੇ ਖੜੀ ਆ, ਆਹ ਖੜੀਆਂ ਪਹਿਲਣਾ ਵੱਛੀਆਂ ਨੇ ਤੇ ਸਾਰੇ ਰੂਹ ਖੁਸ਼ ਕਰਨ ਵਾਲੇ ਜਾਨਵਰ ਨੇ। ਇੱਧਰ ਨਿਗਾਹ ਮਰਵਾ ਦੇ,
ਸਵਾਹ ਦੇਖੋ ਯਾਰ, ਜੀ ਲੱਗਦਾ ਅੱਜ ਤਾਂ ਜਮਾ ਨਾ।
ਜਿਹੜਾ ਵੀ ਵੀਰ ਚੱਲ ਕੇ ਆਊਗਾ ਉਹਦੀ ਮਿਹਨਤ ਦਾ ਮੁੱਲ ਮੁੜੂਗਾ।
ਹਲੇ ਮੱਝਾਂ ਵਾਲੇ ਪਾਸੇ ਚੱਲਦੇ ਆਪਾਂ।
ਆਓ ਚੱਲਦੇ ਆਂ ਬਾਈ।
ਤੇ ਆ ਗਈਆਂ ਮੱਝਾਂ ਹਨਾ, ਬੱਚੇ ਆ ਬੈਠੇ ਆ ਕੁਛ ਹਨਾ।
ਹਾਂ ਬਾਈ।
ਤੇ ਇਹਨਾਂ ਦਾ ਕਹਿ ਮੱਝਾਂ ਅੱਜ
ਬਾਈ ਜੀ 22 ਝੋਟੀਆਂ ਨੇ ਆਪਣੇ ਕੋਲੇ।
ਸਾਰੇ ਹਰਿਆਣੇ ਵਾਲੇ ਆ।
ਹਾਂ ਬਾਈ, ਟੋਟਲ ਉਹ ਤਾਂ ਆਪਾਂ ਪਹਿਲੇ ਦਿਨੋਂ ਕਹਿੰਦੇ ਹੁੰਦੇ ਆ ਵੀ ਆਪਣੀ ਜ਼ਿੰਮੇਵਾਰੀ ਆ। ਦੇਖ ਮੇਰਾ ਜਿਹੜਾ ਵੀਰ ਮਰਜ਼ੀ ਚੱਲ ਕੇ ਜੇ, ਵੱਡੀ ਗੱਲ ਇਹ ਆ 2 ਤੋਂ 3 ਦਿਨਾਂ ਦਾ ਸੂਆ ਬਾਈ ਜੀ, ਇਹ ਨਹੀਂ ਕੋਈ ਮਹੀਨੇ ਦੀ ਸੂਈ ਮਿਲੂ ਜਾਂ ਹੋਰ ਮਿਲੂ।
ਠੀਕ, ਠੀਕ ਹੈ।
ਦੇਖ ਇੱਥੋਂ ਇੱਕ ਨੰਬਰ ਤੋਂ ਸਟਾਰਟ ਕਰ ਲਾ, ਇਹਨਾਂ ਦੇ ਵਿੱਚ ਢਿੱਲੋਂ ਅੱਜ 20-20 ਕਿਲੋ ਵਾਲੀ ਵੀ ਕਈ ਝੋਟੀਆਂ ਨੇ ਵੀਰੇ।
ਮੜੇ ਲੇਵੇ ਦੇ ਹੁੰਦੇ ਤੁਰੇ ਚੱਲੀ ਆਪਾਂ।
ਲੈ ਦੇਖ ਲਓ ਵੀਰੇ, ਖੜੀਆਂ ਹੀ ਦਿਖਾ ਦਾਂਗੇ ਆਪਾਂ।
ਤੇ ਮੁੱਲ ਦੱਸ ਦੇ ਕਿੱਥੋਂ ਲੈ ਕੇ ਹੁੰਦੇ ਕਰਾ, ਕੱਲੀ ਕੱਲੀ ਦਾ ਦੱਸਣਾ ਔਖਾ।
ਬਾਈ ਜੀ ਮੁੱਲ ਆ ਜਿਹੜੇ ਕੱਲੀ ਕੱਲੀ ਦੱਸ ਦਾਂਗੇ। ਇਹ ਝੋਟੀ ਵੀਰ ਜੀ 235 ਦੀ ਦੇਵਾਂਗੇ।
ਠੀਕ ਹੈ,
ਇਹ ਨਹੀਂ ਹੈਗਾ ਢਿੱਲੋਂ ਲੋਕ ਦੇਖ ਮੁੱਲ ਨਹੀਂ ਦੱਸ ਦਿੰਦੇ ਵੀਡੀਓ 'ਚ, ਕਾਰਨ ਬਈ ਫੋਨ ਤੇ ਜਿਹੜੇ ਵੀਰ ਨੇ, ਹਰੇਕ ਵੀਰ ਸਿਆਣਾ ਵੀ ਅੱਜ ਕੱਲ ਮੱਝ ਦਾ ਰੇਟ ਬਹੁਤ ਹਾਈਐਸਟ ਰੇਟ ਪਿਆ ਹੈਨਾ।
ਹਾਈ ਹੈ ਬਈ ਜਮਾ।
ਅੱਗੇ ਜਿਹੜੀ ਵੀਰੇ ਢਿੱਲੋਂ ਇਹ ਝੋਟੀ ਆ ਗਈ, ਦੇਖ ਕੋਈ ਮੁੱਲ ਨਹੀਂ ਕਰਨ ਵਾਲੀ ਦਾ। ਇਹ ਝੋਟੀ ਬਾਈ ਜੀ ਆਪਾਂ 2,05,000 ਦੀ ਦਿੱਤੀ, ਦੁੱਧ 22 ਕਿਲੋ।
ਕਿੰਨਾ ਦੁੱਧ ਦੇ ਦੂ 2 ਲੱਖ ਵਾਲੇ? ਜਾਇਜ਼ ਗੱਲ ਆ।
ਹਾਂ, ਇਹ ਝੋਟੀ ਆ ਬਾਈ, ਦੇਖ ਪਰਲੇ ਪਾਸੇ ਦੇਖ, ਇਹ ਝੋਟੀ ਦੁੱਧ ਦਊਗੀ 19 ਕਿਲੋ, 18 ਤੋਂ 19 ਕਿਲੋ।
ਅੱਗੇ ਆਹ ਆ ਗਈ ਬਾਈ ਜੀ। ਠੀਕ ਹੈ।
ਤੇ ਇਹ ਝੋਟੀ ਦੇ ਦਾਂਗੇ ਬਾਈ ਢਿੱਲੋਂ 1.85।
1,85,000।
ਰਾਣੀਆਂ ਮੱਝਾਂ ਨੇ ਢਿੱਲੋਂ, ਐ ਨਹੀਂ ਹੈਗਾ।
ਫਿਰ ਰੇਟ ਡੇਢ ਤੋਂ,
ਇੱਕ ਹੋਰ ਆ, ਕਰੀਮ ਇਕੱਠੀ ਕਰੀ ਹੋਈ ਆ ਇਹ, ਇੰਨੀਆਂ ਤਾਂ ਮੰਡੀ 'ਚ ਵੀ ਨਹੀਂ ਸੈੱਟ ਆਉਂਦੀਆਂ।
ਰੇਟ ਡੇਢ ਤੋਂ ਸ਼ੁਰੂ ਹੁੰਦਾ, ਰੇਟ ਡੇਢ ਤੋਂ ਸ਼ੁਰੂ ਹੁੰਦਾ।
ਹਾਂ ਬਾਈ ਹਾਂ, ਇਧਰ ਨਾੜਾ ਨੂੜਾ ਦੇਖ ਦੇਖ।
ਠੀਕ ਹੈ। ਜਰਾ ਆਹ ਦੇਖੋ, ਗੁੰਦੀਆਂ ਪਈਆਂ ਜਮਾ ਹਨਾ, ਨਜ਼ਾਰੇਦਾਰ ਹੀ ਆ ਜਮਾ। ਅੱਗੇ ਨਾਲ ਆ ਗਈ, ਮੋਟੀ ਮੋਟੀ ਡਿਟੇਲ ਦੱਸੋ ਤੇਰਾ।
ਇਹ ਢਿੱਲੋਂ ਦੇਵਾਂਗੇ 1.60 ਦੀ ਵੀਰੇ।
ਚੱਲ 1 ਲੱਖ
ਮੈਂ ਰੋਕੀ ਥੱਲੇ 15 ਕਿਲੋ ਦੁੱਧ ਤਿਆਰ ਆ ਢਿੱਲੋਂ ਇਹਦੇ ਥੱਲੇ ਵੀਰੇ।
ਆ ਗਿਆ। ਅੱਛਾ, ਰੇਟ
ਰੇਟ ਬਾਈ ਜੀ 1.60 ਦੀ ਦੇ ਦੇ।
ਜੀ। ਅੱਗੇ
ਅੱਗੇ ਜਿਹੜੀ ਇਹ ਝੋਟੀ ਆ ਬਾਈ ਜੀ, ਇਹ ਦੇ ਦਾਂਗੇ 1,47,000 ਦੀ। ਬੌਲੇ ਚੋਂ ਖਾਲੀ ਆ, ਦੁੱਧ 14-15 ਕਿਲੋ ਪਲੂਣੀ ਦੀ, ਕੱਲ ਦੀ ਸੂਈ ਹੋਈ ਆ, ਬੜੇ ਬੜੀ ਆ, ਚਵਾਈ ਦੇ ਇੱਕ ਨੰਬਰ ਬਾਈ।
ਥਣ ਥੁਣ ਬੜੇ ਜ਼ਬਰਦਸਤ ਹਨ ਜੀ।
ਰੇਟ ਬਾਈ ਐ ਮੰਨ ਲਾ ਵੀ 45 ਡੇਢ ਤੋਂ ਸਟਾਰਟ ਆ।
ਜਾਇਜ਼ ਗੱਲ ਆ।
ਅੱਗੇ ਪਹਿਲਣ ਕੱਟੀ ਢਿੱਲੋਂ, ਮਗਰ ਕੱਟੀ ਆ, 14 ਕਿਲੋ ਦੁੱਧ ਦੇ ਦੂਗੀ ਤੇ ਇਹ ਕੱਟੀ ਦੇ ਦਾਂਗੇ 1,38,000। ਹਾਂ, ਰਿੰਗ ਸਿੰਘ ਚਵਾਈ ਵਾਲਾ ਬਹੁਤ ਸੋਹਣਾ।
1.38 ਦੀ ਪਹਿਲਾਂ ਕੱਟੀ ਸੂਈ ਸੋਏ ਜੀ।
ਤੇ ਅੱਗੇ ਬਾਈ ਪਹਿਲਣ ਫੇਰ ਆ ਗਈ, ਦੁੱਧ ਕੱਟੀ 15 ਕਿਲੋ ਦੁੱਧ ਦੇ ਦੂਗੀ, 14-15, ਤੇ ਇਹ ਕੱਟੀ 1.45 ਦੇ ਦੂਗੀ।
ਠੀਕ ਹੈ ਜੀ। 1,45,000 ਦੀ।
ਸਿੰਘ ਸੁੰਗ ਦੇ ਚੈਂਪੀਅਨ ਸਿੰਘ ਦੇ।
ਤੇ ਥਾਣ ਥੁਣ ਦੇਖੋ ਥੱਲੇ ਆ
ਕਹਿਣ ਦਾ ਮਸਲਾ ਬਾਈ ਸਾਰੇ ਤਰ੍ਹਾਂ ਦੇ ਰੇਟ ਨੇ, ਜਿਹੇ ਜਿਹੇ ਵੀਰ ਦੀ ਚੁਆਇਸ ਹੈ, ਕਿਉਂਕਿ ਨਾਰਮਲ ਭਾਅ ਮਾਰਕੀਟ 'ਚ 1.5 ਲੱਖ ਤੋਂ ਥੱਲੇ ਤੱਕ ਦੇ ਟਾਈਮ 'ਚ ਮੱਝ ਆਉਂਦੀ ਨਹੀਂ।
ਬਾਈ, ਨਹੀਂ ਹੈਗੀ।
ਤੇ ਅੱਗੇ ਬਾਈ ਦੇਖੇ ਝੋਟੀ, ਇਹ ਵੱਡੇ ਮੁੱਲ ਦੀਆਂ ਝੋਟੀਆਂ ਆ ਗਈਆਂ। ਇਹ ਝੋਟੀ ਦੇਵਾਂਗੇ ਢਿੱਲੋਂ ਵੀਰ 2.10 ਦੀ। ਤੇ ਇਹ ਝੋਟੀ ਦਾ ਢਿੱਲੋਂ 2,35,000 ਰੁਪਏ ਲੱਗਿਆ ਹੋਇਆ ਹਰਿਆਣੇ, ਸਿਰਫ ਪੈਸੇ ਦੇ ਚੱਕਰ 'ਚ ਰਹਿ ਗਈ।
ਅੱਛਾ,
ਜੇ ਆਪਾਂ ਜਮਾ ਕੈਸ਼ ਕਾਊਂਟਰ ਲੈ ਕੇ ਆਏ ਝੋਟੀ।
ਠੀਕ ਹੈ
ਤੇ ਥੱਲੋਂ ਦੇਖ ਚਵਾਈ, ਚਵਾਈ ਦੀਆਂ ਜਿੰਨੀਆਂ ਵੀ ਮੱਝਾਂ ਨੇ ਇੱਕ ਨੰਬਰ ਨੇ।
ਜੀ।
ਪੰਜਾਬ ਦੀ ਮੱਝ ਹੋਵੇ ਉਹ ਆਪਣੀ ਜ਼ਿੰਮੇਵਾਰੀ ਦੇ।
ਆ ਕਰਜ਼ਾ ਚੱਲਦਾ ਹਲੇ ਇਹਦਾ ਹਨਾ।
ਹਾਂ ਬਾਈ ਨਾ, ਤਾਜੀ ਸੂਈ ਆ 4 ਦਿਨਾਂ ਦੀ। ਅੱਗੇ ਇਹ ਝੋਟੀ ਦੇਵਾਂਗੇ ਬਾਈ ਜੀ 2,20,000 ਰੁਪਏ ਦੀ, ਤਾਜੀ ਸੂਈ ਆ, 4x4 ਵੀ।
ਠੀਕ ਹੈ, ਗੰਦ ਮੰਦ ਕੱਢ ਦਿਓ। ਬਾਕੀ ਲੈ 4x4 ਆ ਫਿਰ ਜਮਾ ਹਨਾ। ਠੀਕ ਹੈ,
ਜੇ ਵਧੀਆ ਕੇਅਰ ਵਾਲਾ ਬੰਦਾ ਹੋਵੇ ਤਾਂ 20 ਕਿਲੋ ਦੁੱਧ, 6 ਦੰਦ ਆ, ਦੁੱਧ ਲੈਣ ਵਾਲਾ ਬੰਦਾ ਚਾਹੀਦਾ ਜਮਾ।
ਠੀਕ ਹੈ
ਇਹ ਨਹੀਂ ਜੈਡ ਬਲੈਕ ਆ ਵੀ, ਇਹ ਨਹੀਂ ਹੈਗਾ ਲਿਜਾ ਕੇ ਬੰਨ ਲਈ ਕੱਲੀ ਬਰਸੀਨ ਤੇ ਕੋਈ ਨਹੀਂ ਦੁੱਧ ਦਿੰਦੀ।
ਜੀ। ਠੀਕ ਹੈ।
ਅੱਗੇ ਦੇਖ ਲਓ, ਆਹ ਜਿਹੜੀ ਮੱਝ ਆ ਬਾਈ ਤੀਜਾ ਸੂਆ ਸੂਗੀ, ਦੁੱਧ ਦੀ ਹੈਗੀ ਆ 16-17 ਕਿਲੋ ਦੀ ਰਿਪੋਰਟ ਤੇ ਜੈਡ ਬਲੈਕ ਆ। ਲੈਣ ਦੇਣ ਵਾਲਾ ਰੇਟ ਅੱਜ ਵਾਲਾ 1.45 ਆ ਵੀਰੇ।
ਗੱਬਣ 1,45,000।
ਹਾਂਜੀ, ਅੱਗੇ ਦੇਖ ਵੱਡੀ ਝੋਟੀ ਆ ਗਈ, ਦੁੱਧ 20 ਕਿਲੋ ਤੋਂ ਪਲੱਸ ਦੇ ਦੂ ਬਾਈ ਢਿੱਲੋਂ, ਕਹਿਣ ਦੀ ਜ਼ਰੂਰਤ ਨਹੀਂ।
ਠੀਕ ਹੈ। ਪੁੱਠੇ ਪੁੱਠੇ ਡਬਲ ਆ ਭਾਵੇਂ ਨੇ।
ਹਾਂ ਬਾਈ, ਇਹਦਾ ਲੈਣ ਦੇਣ ਵਾਲਾ ਜਿਹੜਾ ਮੁੱਲ ਆ ਬਾਈ ਜੀ 2,35,000 ਰੁਪਏ ਬਾਈ।
2.35।
ਹਾਂਜੀ ਬਾਈ ਜੀ।
ਤੇ ਆ ਆ ਗਈ ਅੱਗੇ ਜੀ।
ਅੱਗੇ ਬਾਈ ਜੀ ਬੋਲੇ ਖਾਲੀ ਹੋਈ ਹੈ ਝੋਟੀ ਅੱਜ ਸਵੇਰੇ, ਇਹਦਾ ਲੈਣ ਦੇਣ ਬਾਈ ਜੀ 1,53,000। ਕਹਿਣ ਦਾ ਮਤਲਬ ਕੀ ਹੈ ਬਾਈ, ਸਾਰੇ ਵੀਰਾਂ ਦੇ ਭਾਅ ਦੇ ਰੇਟ ਨੇ, ਜਿੱਦਾਂ ਵੀਰਾਂ ਦੀ ਹੁਣ ਚੁਆਇਸ ਆ ਵੀ ਚੰਗਾ ਜਾਨਵਰ ਲੈਣਾ, ਨਾਰਮਲ ਆਪਣੇ ਕੋਲੇ 14-15 ਕਿਲੋ ਤੋਂ ਸਟਾਰਟ ਨੇ ਮੱਝਾਂ।
1,53,000। ਹੁੰਦੀਆਂ ਬਾਈ ਸਟਾਰਟ ਹਨਾ।
ਦੇਖ ਬਾਈ, ਇਹ ਪਰਸੋਂ ਦੀ ਸੂਈ ਹੋਈ ਆ, 1.45 ਦੀ ਦੇ ਦਾਂਗੇ। ਦੁੱਧ ਦੀ ਰਿਪੋਰਟ ਇਹਦੀ 16-17 ਕਿਲੋ ਦੀ ਆ।
ਠੀਕ ਹੈ
ਚਵਾਈ ਦੇ ਜਿਹੜਾ ਵੀਰ ਦੂਰੋਂ ਆ ਜੇ, ਸ਼ਾਲਾ ਸਿੱਕਾ ਮਿਲ ਜੇ, ਗਾੜੀ ਚਵਾਈ ਦੀ ਮਿਲ ਜੇ ਬਾਈ, ਤੇਲ ਦਾ ਖਰਚਾ ਆਪਣਾ।
ਠੀਕ ਹੈ। ਆ ਖਾਲੀ ਹੈ ਬੋਲੇ ਤੋਂ?
ਬਾਈ ਇਹ ਗੱਬਣ ਕੱਟੀ ਆ, ਪਹਿਲਣ ਕੱਟੀ ਦਾ 13 ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ।
ਜਿਵੇਂ ਵੀਰ ਕਿਸੇ ਨੇ ਬੱਚਿਆਂ ਖਾਤਰ ਕੱਟੀ ਲੈਣੀ ਆ, 1,36,000 ਦੀ ਕੱਟੀ ਦੇ ਬਾਲੀ ਘੈਂਟ ਕੱਟੀ ਆ।
ਹੁਣ ਸੂਣ ਵਾਲੀ ਹੈ? ਕਹਿ ਦਿਨ ਲੈਂਦੀ ਹੈ?
ਬਾਈ ਹਲੇ ਹਫਤਾ ਨਾਲ ਲੈ ਜੂ, ਜਿਹੜਾ ਵੀਰ ਲੈ ਗਿਆ ਮੰਨ ਲਾ ਯਾਦ ਰੱਖੂ, ਕਿਉਂਕਿ ਪਤਾ ਕੀ ਗੱਲ ਆ, ਦੁੱਧ ਕੱਟੀ 13 14 ਨੂੰ ਸੋਹਣਾ ਪੈਣਾ, ਬਾਕੀ ਰੇਟ ਜਮਾ ਬਾਜਵਾ ਰਿੰਗ ਸਿੰਘ ਆ, ਦੇਖ ਜਾਤ ਵਾਲੀ ਆ।
ਚੱਲ ਅੱਗੇ ਨਾਲ ਆ ਗਈ।
ਇਹ ਗੱਬਣ ਕੱਟੀ ਆ ਬਾਈ, ਇਹ ਦੇ ਦਾਂਗੇ ਆਪਾਂ 170 ਦੀ। ਹਾਂ ਬਾਈ ਹਾਂ।
1,70,000 ਦੀ।
ਅੱਗੇ ਬਾਈ ਜਮਾ ਤਾਜ਼ੀ ਸੂਈ ਆ, ਉਹ ਤਾਂ ਬੱਚੇ ਨਾ ਗਿੱਲੇ ਕਰੀ ਤਾਂ ਇੱਧਰ ਦੇਖ ਢਿੱਲੋਂ ਪਿੱਛੇ ਆ ਕੇ।
ਠੀਕ ਹੈ। ਹਾਂਜੀ।
ਇਹ ਬਾਈ 1,75,000 ਦੀ ਝੋਟੀ ਦੇ ਦਾਂਗੇ ਦੇਖ। ਹਾਂ ਚੀਜ਼ ਦੇਖ, ਥੋੜਾ ਗਿੱਲਾ ਆਪਾਂ ਤਾਂ ਨਹੀਂ ਤੋੜਦੇ।
1,75,000 ਦੀ। ਵੱਡੀ ਬੁੱਢੀ। ਠੀਕ ਹੈ।
ਅੱਗੇ ਬਾਈ ਇਹ ਵੱਡੀ ਕੱਟੀ ਆ ਗਈ ਦੇਖ, ਇਹ ਜਿਹੜੀ ਕੱਟੀ ਆ ਢਿੱਲੋਂ ਵੀਰੇ, ਇਹ ਦੇਵਾਂਗੇ ਬਾਈ ਜੀ 2.5 ਲੱਖ ਰੁਪਏ।
ਹਾਂਜੀ। ਇਹ 'ਚ ਕੀ ਆ ਗਿਆ?
ਇਹ ਬਾਈ ਐ ਮੰਨ ਲਾ ਪਹਿਲੇ ਸੂਏ ਦਾ 18 ਕਿਲੋ ਦੁੱਧ ਦਿੱਤਾ, ਬੋਲੇ ਚ ਥੱਲੇ ਮੂਹਰੋਂ ਦੇਖ ਕਹਿ ਦਿੰਦੇ ਆਪਾਂ ਵੀ ਖੜੀ ਆ ਕਿਸੇ ਦੇ ਘਰੇ ਏਡੀਆਂ ਨਹੀਂ, ਪਰਲੇ ਪਾਸੇ ਦਿਖਾਉਣਾ ਮੈਂ ਹੋ ਕੇ ਤੈਨੂੰ।
ਸਿੰਘ ਸੁੰਗ ਹਨਾ। ਸੋ ਆਹ ਦੇਖੋ ਯਾਰ, ਕੋਈ 2.5 ਲੱਖ 'ਚ ਗੱਲ ਨਹੀਂ ਮੰਗਿਆ, ਖਾਲੀ ਟੋਪੀ ਹੋਈ ਦੀਂਦੀ ਆ।
ਦੇਖ ਕਹਿਣ ਦਾ ਮਤਲਬ ਬਾਈ ਇੱਕ ਵੀਡੀਓ ਆਈਡੀਆ, ਜਿਹੜੇ ਵੀਰ ਨੇ ਇਹ ਸੋਚ ਲਿਆ ਵੀ ਆਪਾਂ ਮੱਝ ਜਾਂ ਗਾਂ ਖਰੀਦਣੀ ਆ, ਹਾਂ ਕੱਲੀ ਗੱਡੀ ਦੀ ਸੈਲਫ ਮਾਰੋ, ਗਾਂ ਵਾਲਾ ਗਾਂ ਚੋਂ ਨਹੀਂ ਮੁੜਦਾ, ਮੱਝ ਵਾਲਾ ਮੱਝ ਚੋਂ ਹੀ ਮੁੜਦਾ।
ਇੱਥੇ ਕੋਲੇ ਆ ਕੇ ਦੇਖੋ, ਮੱਝ ਵਾਲਾ ਮੱਝ
ਜੇ ਆਪਾਂ ਕਹੀਏ ਇੰਨੀ ਇਕੱਠੀ ਮੰਡੀ ਦੇ ਵਿੱਚ ਵੀ ਨਹੀਂ ਕਰੀਮ ਇਕੱਠੀ ਹੁੰਦੀ, ਕਿਉਂਕਿ ਕੋਈ ਮਾੜੀ ਕੋਈ ਚੰਗੀ ਕੋਈ ਕਿਵੇਂ, ਹਾਂ ਸਾਂਟ ਕੇ ਇਹਨਾਂ ਦੇ ਵਿੱਚ ਕੱਟੀਆਂ ਵੀ ਜ਼ਿਆਦੇ ਨੇ ਐਤਕੀ ਆਪਣੇ ਕੋਲ।
ਨਹੀਂ ਹੁੰਦੀ ਆ ਬਾਈ, ਇਹ ਸਾਂਢ ਛੱਡ ਦਿੰਦੇ ਨੇ ਮੱਝਾਂ ਮਗਰ ਹਨਾ।
ਹਾਂ ਬਾਈ ਮੈਨੂੰ ਲੱਗਦਾ ਆਹ ਕੀ ਹੈਗਾ, ਇਹ ਕੱਟਾ ਹੈਗਾ, ਆਹ ਵੀ ਕੱਟਾ, ਆਹ ਕੱਟੀ ਆ, ਇਹਦੇ ਮਗਰ ਕੀ ਆ, ਇਹਦੇ ਮਗਰ ਕੱਟਾ ਜੀ, ਆਹ ਕੱਟੀ ਆ ਗਈ ਜੀ।
ਇਹਦਾ ਕੱਟਾ ਹੈ। ਅੱਛਾ, ਉਹ ਕੱਟੀਆਂ ਆ ਗਏ। ਚੱਲ ਬੱਚੇ ਦਾ ਕਨਫਿਊਜ਼ ਹੋ ਜਾਂਦੇ ਕਈ ਵਾਰ, ਨਹੀਂ ਪਤਾ ਲੱਗਦਾ ਹਨਾ।
ਹਾਂ ਬਾਈ ਹਾਂ, ਆਹ ਵੀ ਕੱਟੀ ਆ ਬਾਈ।
ਠੀਕ ਹੈ। ਤੇ ਬੰਦਾ ਫੋਨ ਲਾ ਕੇ ਪਹੁੰਚ ਜੇ, ਮਾਲ ਹਾਜ਼ਰ ਆ ਜਾਵਾਂ।
ਬਾਈ ਜਿੰਨੀਆਂ ਵਿਕਣਗੀਆਂ ਉਨੀਆਂ ਹੀ ਹੋਰ ਹੋਣਗੀਆਂ।
ਜੋ ਕੰਮ ਹੀ ਹੈਗਾ, ਜੋ ਨੱਚਣ ਲੱਗੇ, ਜਦੋਂ ਨੱਚਣ ਲੱਗੇ ਘੁੰਡ ਨਹੀਂ ਕੱਢਦੇ।
ਹੁਣ ਤੂੰ ਮਈਆਂ ਦੇਖ ਢਿੱਲੋਂ। ਹਾਂ ਬਾਈ ਹਾਂ, ਦੇਖ ਅੱਗੇ ਦੇਖ, ਸਾਰੇ ਭਰਾਵਾਂ ਦਾ ਪਿਆਰ ਆ। ਮੇਨ ਗੱਲ ਕਿ ਢਿੱਲੋਂ ਲੋਕਾਂ ਨੂੰ ਇੰਨੇ ਲਾਂਭੇ ਆਉਂਦੇ ਨੇ ਮੱਝਾਂ ਦੇ ਜਾਂ ਗਾਵਾਂ ਦੇ, ਬਾਬੇ ਦੀ ਕਿਰਪਾ ਨਾਲ ਆਪਾਂ ਨੂੰ ਕਦੇ ਲਾਂਭਾ ਨਹੀਂ ਸਿੱਟੀ ਹੁੰਦਾ, ਕਿਉਂਕਿ ਆਪਾਂ ਅਗਲੇ ਨੂੰ ਕਹਿੰਦੇ ਵੀ ਦੁੱਧ ਤੇਰੀ ਸੇਵਾ ਦਾ ਵੀਰੇ, ਕੇਅਰ ਕਰੋਗੇ ਤਾਂ ਪਾਓਗੇ।
ਜਾਇਜ਼ ਗੱਲ ਆ।
ਹੁਣ ਜਾਨਵਰ ਦੇਖ ਲੈ ਵੀ ਕਿਤੇ ਆਹ ਕੱਟੀ ਜਿਹੜੀ ਦਾ 38 ਮੰਗਿਆ, ਇਹ ਜੀ ਕੱਟੀ ਮੰਨ ਕੇ ਚੱਲ ਆਪਾਂ 1.5 ਤੋਂ ਵੀ ਬਾਹਰ ਵਿਕ ਜਾਂਦੀ ਹੈ ਬਾਈ।
ਠੀਕ ਹੈ, ਇੱਕ ਤੋਂ ਇੱਕ
ਹੁਣ ਆਹ ਝੋਟੀ ਢਿੱਲੀ ਹੋ ਗਈ ਸੀ, ਆਪਾਂ ਦੱਸੀ ਨਹੀਂ ਬਾਈ, ਦੇਖ ਆਪਣੀ ਆਦਤ ਹੈ ਨਹੀਂ ਗੀ।
ਮੈਂ ਸੈੱਟ ਕਰ ਲਾਂ।
ਹੁਣ ਆਹ ਕੱਟੀ ਜਿਹੜੀ ਦਾ ਆਪਾਂ ਮੁੱਲ ਕਰਿਆ 147, ਇਹ ਜੀ ਲੈ ਕੇ ਦਿਖਾ।
ਹੁਣ ਆਪਾਂ ਕੈਮਰੇ ਜ਼ਿਕਰ ਨਹੀਂ ਕਰਿਆ ਇਹਦਾ ਹਨਾ।
ਇੱਧਰ ਦੇਖੀ ਬਾਈ, ਇੱਧਰ ਦੇਖੀ ਕਿਹੋ ਜਿਹਾ ਸਿੰਗ ਲੱਗਿਆ,
ਜੇ ਇਹਨੂੰ ਹੁਣ ਗੱਲ ਆ ਜਾਵਾਂ ਯਾਰ,
ਕਹਿ ਦਿੰਨੇ ਆਪਾਂ। ਅੱਗੇ ਆ ਜਾ। ਹੁਣ ਆਹ ਕੱਟੀ ਆ ਕਿੰਨੀ ਘੈਂਟ ਆ ਗਈ। ਆਹ ਵਾਲੀ ਦੇਖ, ਚੱਡਾ ਜਿੰਨਾ ਹੈਗਾ ਫਰੰਟ ਦਾ ਚੱਡਾ ਦੇਖ
ਚਾਹੇ ਪ੍ਰਦੀਪ ਦੋ ਟਾਈਮ ਚੋਲੇ ਚਵਾ ਕੇ ਦੇਵਾਂ,
ਬਾਈ, 10 ਟਾਈਮ ਚੋਵੇ ਆਪਾਂ ਨੂੰ ਉਹਦਾ ਕੀ ਮਸਲਾ ਬਾਈ, ਚੀਜ਼ ਨਹੀਂ ਮਾੜੀ ਦਿੰਦੇ ਆਪਾਂ ਕੋਈ।
ਨੋਟ ਪਾਟਿਆ ਵਾ ਲੈਣਾ ਨਹੀਂ, ਜਾਇਜ਼ ਗੱਲ ਆ।
ਅੱਜ ਤੱਕ ਆਪਣੇ ਕੋਲ ਤਾਂ ਦੋ ਟਾਈਮ ਵਾਲਾ ਆਇਆ ਨਹੀਂ, ਆਪਣੇ ਕੋਲ ਤਾਂ ਅਗਲਾ ਕਹਿੰਦਾ ਬਾਈ ਅਸੀਂ ਧਾਰ ਵੀ ਨਹੀਂ ਮਾਰਦੇ, ਤੇਰੀ ਗਾਰੰਟੀ ਤੇ ਲਿਜਾਵਾਂਗੇ।
ਪਰ ਕੰਮ ਲੰਬੇ ਸਮੇਂ ਚੱਲਣਾ ਆਪਾਂ ਹਨਾ।
ਹੁਣ ਆਹ ਦੇਖ ਆ 20 ਸੇਰੀਆਂ ਝੋਟੀਆਂ ਨੇ, ਆ 20-20 ਕਿਲੋ ਵਾਲੀਆਂ ਨੇ ਬਾਈ ਚਾਰੇ, ਉਧਰ ਖੜੀਆਂ ਕੁਛ ਅਸਲ ਦੁੱਧ ਵਾਲੀਆਂ ਨੇ।
ਜੈ ਠੀਕ ਹੈ, ਠੀਕ ਹੈ। ਸੋ 9530801956 ਵੀਰ ਦਾ ਨੰਬਰ ਆ, ਜਦ ਮਰਜ਼ੀ ਪਹੁੰਚੋ, ਪਰ ਅੱਜ ਮੌਕੇ ਤੇ ਅਵੇਲੇਬਲ ਹਾਜ਼ਰ ਆ। ਤੁਸੀਂ 5 ਦਿਨਾਂ ਬਾਅਦ ਥੋੜੀ ਰੈਲ ਪੈਂਦੀ ਹੋਊ ਹਨਾ,
ਇਹ ਨਹੀਂ ਹੈਗਾ ਬਾਈ ਅਗਲਾ ਕਹਿੰਦਾ ਵੀ ਊਂ ਹੀ ਬੋਲ ਦਿੰਦੇ ਨੇ ਵੀ ਇੰਨੀਆਂ ਖੜੀਆਂ ਨੇ ਗਾਵਾਂ ਜਾਂ ਮੱਝਾਂ। ਹੁਣ ਮੰਨ ਕੇ ਜਿਹਨੇ ਵੀ ਲੈਣੀ ਆ ਢਿੱਲੋਂ, ਆਪਾਂ ਉਧਰ ਦੁਬਾਰੇ ਕੈਮਰਾ ਮਾਰਦੇ ਤੋਂ ਖੜਾ ਵੀ ਦੇਖਾ ਜਿਹੜੇ ਵੀਰ ਨੇ ਮੱਥ ਲਈ ਇੱਕ ਗੱਲ ਕਰਨ ਦੀ ਆ ਵੀ ਯਾਰ ਜਾਨਵਰ ਪਰਚੇਜ ਕਰਨਾ ਚੰਗਾ ਬਈ, ਅੱਖਾਂ ਵੀ ਜਦੋਂ ਮਰਜ਼ੀ ਆ ਜੇ।
ਗਿਣਤੀ ਕਰ ਲਓ, ਮਿਲ ਜਾਏ ਜਮਾ ਹਨਾ,
ਹਾਂ, ਹੁਣ ਜਰਸੀ ਵਾਲੇ ਨੂੰ ਜਰਸੀ ਮਿਲੂ, ਕ੍ਰਾਸ ਵਾਲੇ ਨੂੰ ਕ੍ਰਾਸ ਮਿਲੂ। ਨਾਲੇ ਦੇਖ ਵੱਡੀ ਗੱਲ ਇਹ ਆ, ਪਹਿਲਾਂ ਨਾ ਤੁਸੀਂ ਦੇਖੀ ਨਗੀਨੇ ਕਹੇ ਜਿਹੇ ਨਗੀਨੇ ਖੜੇ ਨੇ ਬਾਈ। ਮੰਡੀ ਦੇ ਵਿੱਚ ਵੀ ਢਿੱਲੋਂ ਇੰਨੇ ਜਾਨਵਰ ਸਾਫ਼ ਨਹੀਂ ਆਉਂਦੇ ਜੇ ਆਪਾਂ ਕਹੀਏ।
ਨਹੀਂ ਆਉਂਦੇ ਵੇ।
ਹੁਣੇ ਕੱਲ ਮਾਲ ਆਪਾਂ ਪਰਚੇਜ ਕੀਤਾ ਸੀ, ਅੱਜ ਸੇਲ ਤੇ ਲਾਤਾ, 12 ਗਾਈਆਂ ਸੂਈਆਂ ਹੋਈਆਂ ਨੇ। ਨੰਬਰ ਆਪਣਾ ਚੱਲੀ ਜਾਂਦਾ, ਜਦੋਂ ਮੇਰਾ ਵੀਰ ਮਰਜ਼ੀ ਆਓ, ਮੋਸਟ welcome.
ਸੋ Video ਦੇਖਣ ਲਈ ਸਭ ਦਾ ਤਹਿ ਦਿਲੋਂ।